ਰਾਮਦਾਸ ਗੁਰਮੁਖ ਹੂੰ ਉਚਾਰਾ, ਅਨਿੰਨ ਭਗਤ ਸਾਲੋ ਮਮ ਪਿਆਰਾ। ਇਹ ਗੁਰਸਿੱਖੀ ਕੇ ਕੋਤਵਾਲ, ਖਰੇ ਖੋਟੇ ਕੀ ਕਰਹਿ ਸੰਭਾਲ। ਦਰਸ਼ਨ ਹਿਤ ਜੋ ਚੱਲ ਸਿੱਖ ਆਵੈ, ਦਰਸ਼ਨ ਕਰ ਅੰਮ੍ਰਿਤਸਰ ਨਾਵੈ। ਫਿਰ ਗੁਰਦੁਆਰੇ ਦਰਸ਼ਨ ਕਰੇ, ਮੁਖ ਸੇ ਸਤਿਨਾਮ ਉਚਰੇ। ਸਫਲ ਯਾਤਰਾ ਸੋ ਸਿੱਖ ਪਾਵੇ, ਦਰਸ਼ਨ ਹਿਤ ਭਾਈ ਸਾਲੋ ਜਾਵੇ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਮੁਖਾਰਬਿੰਦ ਤੋਂ ਇਹ ਬਚਨ ਕਰ ਰਹੇ ਹਨ ਕਿ ਭਾਈ ਸਾਲੋ ਜੀ ਸਾਡਾ ਬਹੁਤ ਪਿਆਰਾ ਭਗਤ ਹੈ। ਇਹ ਗੁਰਸਿੱਖੀ ਕੇ ਕੋਤਵਾਲ ਹਨ। ਸੋ ਇਹ ਖਰੇ ਅਤੇ ਖੋਟੇ ਸਾਰਿਆਂ ਦੀ ਸੰਭਾਲ ਕਰਦੇ ਹਨ। ਦਰਸ਼ਨ ਹਿਤ ਜੋ ਚੱਲ ਸਿੱਖ ਆਵੈ। ਸੋ ਦਰਸ਼ਨ ਕਰਨ ਵਾਸਤੇ ਜੋ ਵੀ ਸਿੱਖ ਆਵੇ, ਦਰਸ਼ਨ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਇਸ਼ਨਾਨ ਕਰੇ, ਫਿਰ ਗੁਰਦੁਆਰੇ ਦਰਸ਼ਨ ਕਰੇ, ਮੁਖ ਤੇ ਸਤਿਨਾਮ ਵਾਹਿਗੁਰੂ ਉਚਰੇ, ਉਸ ਸਿੱਖ ਦੀ ਸਫਲ ਯਾਤਰਾ ਹੋਵੇਗੀ ਜੇਕਰ ਉਹ ਭਾਈ ਸਾਲੋ ਜੀ ਦੇ ਦਰਸ਼ਨ ਕਰਨ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਆਪਾਂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਆਪਾਂ ਇਤਿਹਾਸ ਵਿੱਚ ਝਾਤ ਮਾਰਦੇ ਹਾਂ ਤੇ ਇੱਕ ਬਹੁਤ ਹੀ ਮਹਾਨ ਸਿੱਖ ਧੰਨ ਧੰਨ ਬਾਬਾ ਭਾਈ ਸਾਲੋ ਜੀ ਦਾ ਨਾਮ ਜ਼ਰੂਰ ਆਉਂਦਾ ਹੈ। ਆਪਾਂ ਅੱਜ ਬਾਬਾ ਜੀ ਦੇ ਬਾਬਾ ਭਾਈ ਸਾਲੋ ਜੀ ਦੇ ਸਥਾਨ ਗੁਰਦੁਆਰਾ ਟੋਭਾ ਸਾਹਿਬ ਦੇ ਦਰਸ਼ਨ ਕਰਾਂਗੇ, ਜਿੱਥੋਂ ਕਿ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਪਾਥੀਆਂ ਦੇ ਬਦਲੇ ਅੱਜ ਵੀ ਭਾਈ ਸਾਲੋ ਜੀ ਸੰਗਤਾਂ ਨੂੰ ਪੁੱਤਰ ਦੀਆਂ ਦਾਤਾਂ ਬਖਸ਼ਦੇ ਨੇ।
ਬਾਬਾ ਭਾਈ ਸਾਲੋ ਜੀ ਦਾ ਜਨਮ ਮਾਲਵੇ ਦੀ ਧਰਤੀ ਤੇ ਹੁੰਦਾ ਹੈ। ਮਾਤਾ ਪਿਤਾ ਪਹਿਲਾਂ ਸਖੀ ਸਰਵਰ ਦੇ ਉਪਾਸ਼ਕ ਸਨ, ਬਾਅਦ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਕੇ ਉਹਨਾਂ ਦੇ ਸੇਵਕ ਬਣ ਗਏ ਤੇ ਆਪ ਜੀ ਨੂੰ ਵੀ ਗੁਰੂ ਸਾਹਿਬ ਜੀ ਦੇ ਨਾਲ ਮਿਲਾਇਆ। ਆਪ ਜੀ ਨੇ ਗੁਰੂ ਘਰ ਦੀ ਬਹੁਤ ਸੇਵਾ ਕੀਤੀ। ਬਾਬਾ ਭਾਈ ਸਾਲੋ ਜੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਗੁਰੂ ਘਰ ਦੀ ਸੇਵਾ ਦੇ ਵਿੱਚ ਜੁੜ ਗਏ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਐਸਾ ਆਇਆ ਕਿ ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਉਸ ਸਮੇਂ ਸ੍ਰੀ ਦਰਬਾਰ ਸਾਹਿਬ ਵਿਖੇ ਬਾਲਣ ਦੀ ਬਹੁਤ ਕਮੀ ਆ ਗਈ, ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਹੁਕਮ ਕੀਤਾ ਕਿ ਬਾਲਣ ਦੀ ਬਹੁਤ ਸਖਤ ਜ਼ਰੂਰਤ ਹੈ ਤੇ ਭਾਈ ਨਗਰਾਂ ਦੇ ਵਿੱਚੋਂ ਬਾਲਣ ਇਕੱਠਾ ਕਰਕੇ ਲੈ ਕੇ ਆਓ। ਤਾਂ ਭਾਈ ਸਾਲੋ ਜੀ ਨੇ ਭਾਈ ਸਾਲੋ ਜੀ ਨੇ ਗੱਡਾ ਲੈ ਕੇ ਨੇੜਲੇ ਨਗਰਾਂ ਦੇ ਵਿੱਚ ਹੋਕਾ ਦੇਣਾ ਸ਼ੁਰੂ ਕਰ ਦਿੱਤਾ ਕਿ ਭਾਈ ਪਾਥੀਆਂ ਤੋਂ ਪੁੱਤਰ ਵਟਾਲੋ, ਪਾਥੀਆਂ ਤੋਂ ਪੁੱਤਰ ਵਟਾਲੋ। ਤਾਂ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਥੀਆਂ ਗੁਰੂ ਘਰ ਦੇ ਲਈ ਭਾਈ ਸਾਲੋ ਜੀ ਨੂੰ ਸੇਵਾ ਵਿੱਚ ਭੇਟ ਕੀਤੀਆਂ।
ਸੋ ਉਸੇ ਤਰ੍ਹਾਂ ਅੱਜ ਵੀ ਇਸ ਸਥਾਨ ਤੋਂ ਭਾਈ ਸਾਲੋ ਜੀ ਪਾਥੀਆਂ ਤੋਂ ਪੁੱਤਰ ਵਟਾਉਂਦੇ ਹਨ। ਸੋ ਗੁਰਦੁਆਰਾ ਟੋਭਾ ਸਾਹਿਬ ਵਿਖੇ ਇਸ ਟੋਭੇ ਵਿੱਚੋਂ ਇਸ਼ਨਾਨ ਕਰਕੇ ਸੁੱਕੇ ਬੱਚੇ ਹਰੇ ਭਰੇ ਤੇ ਤੰਦਰੁਸਤ ਹੋ ਜਾਂਦੇ ਹਨ। ਵਰ ਪ੍ਰਾਪਤ ਟੋਭਾ ਭਾਈ ਸਾਲੋ ਜੀ ਦਾ। ਇੱਥੇ ਨੇਮ ਨਾਲ ਚਾਲੀ ਦਿਨ ਹਾਜ਼ਰੀਆਂ ਭਰ ਕੇ ਮੂੰਹੋਂ ਮੰਗੀਆਂ ਮੁਰਾਦਾਂ ਪ੍ਰਾਪਤ ਹੁੰਦੀਆਂ ਹਨ। ਇਸੇ ਟੋਭੇ ਤੋਂ ਇਸ਼ਨਾਨ ਕਰਕੇ ਤੇਈਏ ਦੇ ਤਪ ਤੋਂ ਵੀ ਮੁਕਤੀ ਮਿਲ ਜਾਂਦੀ। ਜੇਕਰ ਘਰ ਦੇ ਵਿੱਚ ਪਾਥੀਆਂ ਨਹੀਂ ਵੀ ਹੁੰਦੀਆਂ ਤੇ ਗੁਰੂ ਘਰ ਦੇ ਸਾਹਮਣੇ ਜਿਹੜਾ ਬਾਜ਼ਾਰ ਬਣਿਆ ਹੈ, ਉਸ ਬਾਜ਼ਾਰ ਦੇ ਵਿੱਚ ਮਾਈਆਂ ਪਾਥੀਆਂ ਵੇਚਦੀਆਂ ਹਨ। ਦਸ ਰੁਪਏ ਦੀ ਇੱਕ ਪਾਥੀ ਮਿਲ ਜਾਂਦੀ ਹੈ। ਪੁੱਤਰ ਦੀ ਦਾਤ ਵਾਸਤੇ ਪੰਜ ਪਾਥੀਆਂ ਗੁਰੂ ਘਰ ਚੜ੍ਹਾਉਣੀਆਂ ਹੁੰਦੀਆਂ ਹਨ, ਬਾਕੀ ਆਪਣੀ ਸ਼ਰਧਾ ਦੇ ਮੁਤਾਬਕ ਸੰਗਤ ਸੇਵਾ ਕਰ ਸਕਦੀ ਹੈ। ਸੋ ਜੋ ਵੀ ਸੰਗਤ ਸ਼ਰਧਾ ਦੇ ਨਾਲ ਭਾਈ ਸਾਲੋ ਜੀ ਦੇ ਪਾਵਨ ਦਰਬਾਰ ਦੇ ਉੱਪਰ ਪਾਥੀਆਂ ਦੀ ਸੇਵਾ ਕਰਕੇ ਪੁੱਤਰ ਦੀ ਦਾਤ ਮੰਗਦੀ ਹੈ, ਬਾਬਾ ਭਾਈ ਸਾਲੋ ਜੀ ਉਹਨਾਂ ਸੰਗਤਾਂ ਨੂੰ ਪੁੱਤਰ ਦੀਆਂ ਦਾਤਾਂ ਬਖਸ਼ਦੇ ਹਨ। ਸੋ ਇਸ ਗੁਰੂ ਘਰ ਦੇ ਵਿੱਚ ਜੋ ਵੀ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ, ਸੰਗਤ ਦੇ ਵੱਲੋਂ ਚੜ੍ਹਾਈਆਂ ਹੋਈਆਂ ਪਾਥੀਆਂ ਦੇ ਨਾਲ ਤਿਆਰ ਹੁੰਦਾ ਹੈ।